ਸਰਪੰਚ ਸਾਹਿਬ ਪਿੰਡ ਦੇ ਆ, ਸਾਰੇ ਪਿੰਡ ਦੇ ਮੋਹਤਬਾਰ ਬੰਦੇ ਆ, ਸਾਰਿਆਂ ਨੇ ਬੈਠ ਕੇ ਬਹੁਤ ਵਧੀਆ ਇਹ ਫੈਸਲਾ ਲਿਆ। ਬਹੁਤ ਵਧੀਆ ਉਪਰਾਲਾ ਇਹ ਵੀ ਸੁਸਾਇਟੀ ਦੀ ਚੋਣ ਹੋਈ ਹੈ।
ਕਿਉਂਕਿ ਜੇਕਰ ਸਰਬਸੰਮਤੀ ਨਾਲ ਇਹੋ ਜਿਹੀਆਂ ਕਮੇਟੀਆਂ ਬਣਨੀਆਂ ਤਾਂ ਹੀ ਇਹ ਜਿਹੜੇ ਕੰਮ ਆਏ ਫੇਰ ਹੀ ਹੋਣਗੇ। ਤੇ ਉਹ ਸਾਡੇ ਬਹੁਤ ਵਧੀਆ ਉਪਰਾਲਾ ਸਾਰਿਆਂ ਨੇ ਕੀਤਾ, ਨਗਰ ਨੇ ਵਧੀਆ ਕੰਮ ਕੇ ਕਮੇਟੀ ਬਣਾ ਕੇ ਤੇ ਵਧੀਆ ਇਹਨਾਂ ਨੇ ਉਪਰਾਲਾ ਕਰਕੇ ਕੀਤਾ। ਤੇ ਸਾਨੂੰ ਵੀ ਇਹ ਕਮੇਟੀ ਤੋਂ ਆਸ ਹੈਗੀ ਆ ਵੀ ਬਹੁਤ ਵਧੀਆ ਕੰਮ ਕਰਨਗੇ ਇਹ। ਬਾਕੀ ਅਸੀਂ ਇਹਨਾਂ ਦਾ ਸਹਿਯੋਗ ਕਰਾਂਗੇ ਜਿੰਨਾ ਵੀ ਹੋਊਗਾ ਤੇ ਇਹਨਾਂ ਦੇ ਨਾਲ ਖੜਾਂਗੇ। ਜੋ ਵੀ ਕੰਮ ਅਧੂਰੇ ਆ, ਚਾਰ ਦੀਵਾਰੀ ਕਰਨ ਵਾਲੀ ਆ, ਸ਼ੈੱਡ ਆ, ਕੋਈ ਸੰਦ ਟੁੱਟੇ ਭੱਜੇ ਜਿਹੜੇ ਉਹਨਾਂ ਨੂੰ ਠੀਕ ਕਰਵਾ ਕੇ ਨਵੇਂ ਲਿਆ ਕੇ ਪੂਰੀ ਸੁਸਾਇਟੀ ਨੂੰ ਕਾਮਯਾਬ ਕਰਾਂਗੇ।
ਤਰੱਕੀ ਤਾਂ ਹੋਣੀ ਹੈ ਜੀ, ਸਰਬਸੰਮਤੀ ਬਹੁਤ ਵਧੀਆ ਢੰਗ ਨਾਲ ਹੋਈ, ਸਾਰੇ ਪਿੰਡ ਦੇ ਸਹਿਯੋਗ ਨਾਲ ਹੋਈ ਆ। ਤਰੱਕੀ ਤਾਂ ਆਟੋਮੈਟਿਕ ਸੁਸਾਇਟੀ ਦੀ ਹੋਊਗੀ ਜੀ।
ਇਹ ਤਾਂ ਹਮੇਸ਼ਾ ਹੀ ਆ, ਜਦੋਂ ਕੋਈ ਸਰਬਸੰਮਤੀ ਹੁੰਦੀ ਆ ਤੇ ਪਿੰਡ ਸ਼ਾਂਤ ਹੁੰਦਾ। ਅਸੀਂ ਤਾਂ ਪਹਿਲਾਂ ਪੰਚਾਇਤ ਮੌਕੇ ਵੀ ਚਾਹੁੰਦੇ ਸੀ, ਕੋਸ਼ਿਸ਼ ਕੀਤੀ ਸੀ ਵੀ ਸਰਬਸੰਮਤੀ ਹੋ ਜਾਏ, ਚਲੋ ਕੁਛ ਕਾਰਨਾਂ ਕਰਕੇ ਰਹਿ ਗਈ, ਪਰ ਅੱਗੇ ਨੂੰ ਹੁਣ ਸੁਧਾਰ ਹੋਇਆ। ਅੱਜ ਸਾਰੇ ਹੀ ਜਿਹੜੇ ਜਿੱਤੇ ਹਾਰੇ ਸਾਰੇ ਉਮੀਦਵਾਰ ਇਕੱਠੇ ਹੋਏ, ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ।
ਕੋਈ ਸਾਰੇ ਪਿੰਡ ਨੇ ਬਹੁਤ ਵਧੀਆ ਸਾਥ ਦਿੱਤਾ, ਸਾਰੇ ਮੋਹਤਬਾਰ ਸੱਜਣਾ ਨੇ, ਸਾਰਿਆਂ ਨੇ ਜਾਣੀ ਕਿ ਕੋਈ ਇਤਰਾਜ਼ ਨਹੀਂ ਜਤਾਇਆ ਗਿਆ। ਵਧੀਆ ਸੋਸਾਇਟੀ ਦੀ ਚੋਣ ਹੋਈ ਆ। ਸਾਰੇ ਸਾਡੇ ਬੰਦੇ ਜਾਣੀ ਕਿ ਵਧੀਆ ਕੰਮ ਕਰਨ ਵਾਲੇ ਆ, ਰਲ ਮਿਲ ਕੇ ਕਰਨ ਵਾਲੇ ਆ। ਨੌਜਵਾਨ ਮੁੰਡੇ ਵੀ ਲਏ ਆ ਵਿੱਚੋਂ, ਜਿਵੇਂ ਆਪਣੇ ਪਰਮਿੰਦਰ ਜੀ, ਮਨਪ੍ਰੀਤ ਸਿੰਘ ਸਰ ਨੌਜਵਾਨ ਆ, ਇਹ ਮਿਲ ਜੁਲ ਕੇ ਵਧੀਆ ਕੰਮ ਕਰਨਗੇ।
ਕਿਉਂਕਿ ਸਾਡੀ ਜਿਹੜੀ ਸੁਸਾਇਟੀ ਦੀ ਚੋਣ ਆ 13 ਮਹੀਨੇ ਤੋਂ ਲਟਕ ਰਹੀ ਸੀ ਤੇ ਪਹਿਲਾਂ ਵੀ ਇੱਕ ਵਾਰੀ ਪੋਸਟਪੋਨ ਹੋ ਗਈ ਸੀ, ਦੁਬਾਰਾ ਫੇਰ ਹੁਣ ਉਹਦੇ ਪੋਸਟਪੋਨ ਕਰਤੀ ਸੀ। ਚਲੋ ਮੀਡੀਆ ਨੇ ਸਹਿਯੋਗ ਕਰਿਆ, ਅਸੀਂ ਵੀ ਥੋੜ੍ਹੀ ਮਿਹਨਤ ਕਰੀ, ਜਦੋਜਹਿਦ ਕਰਕੇ ਚੱਲ ਅਸੀਂ ਚੋਣ ਰਖਾ ਲਈ। ਤੇ ਅਸੀਂ ਉਦੋਂ ਵੀ ਕਿਹਾ ਸੀਗਾ ਵੀ ਅਸੀਂ ਇਹ ਨਹੀਂ ਚਾਹੁੰਦੇ ਵੀ ਇਹਨੂੰ ਕੋਈ ਪੋਲੀਟੀਕਲ ਰੰਗ ਦੇਣਾ, ਜਾਂ ਅਸਲ ਦੇ ਵਿੱਚ ਜਿਹੜੀਆਂ ਸੰਸਥਾਵਾਂ ਸੁਸਾਇਟੀ ਆ, ਇਹ ਹੈ ਹੀ ਇੱਕ ਕਿਸਾਨਾਂ ਦਾ ਸੰਸਥਾ ਵਾ, ਇਹ 'ਚ ਪੋਲੀਟੀਕਲ ਇਨਵੋਲਵਮੈਂਟ ਨਹੀਂ ਚਾਹੀਦੀ।
ਇੱਥੇ ਮਤਲਬ 11 ਮੈਂਬਰੀ ਕਮੇਟੀ ਚੁਣੀ ਜਾਣੀ ਸੀ ਤੇ ਆਪਣੇ 11 ਉਮੀਦਵਾਰਾਂ ਨੇ ਫਾਰਮ ਭਰੇ ਨੇ ਤੇ ਕਿਸੇ ਵੀ ਉਮੀਦਵਾਰ ਵੱਲੋਂ ਕੋਈ ਵੀ ਇਤਰਾਜ਼ ਸਾਨੂੰ ਮਿਲਿਆ ਨਹੀਂ। ਠੀਕ ਹੈ, ਇਸ ਕਰਕੇ ਵੀ ਜਿਸ ਹਿਸਾਬ ਨਾਲ ਚੋਣ ਪ੍ਰੋਗਰਾਮ ਪ੍ਰਵਾਨ ਹੋਇਆ ਸੀ, ਉਸ ਹਿਸਾਬ ਨਾਲ ਹੀ 11 ਮੈਂਬਰੀ ਕਮੇਟੀ ਚੁਣੀ ਜਾ ਚੁੱਕੀ ਹੈ।
ਅੱਜ malke ਕੋਆਪਰੇਟਿਵ ਸੁਸਾਇਟੀ ਦੀ ਜਿਹੜੀ ਹੈਗੀ ਹੈ ਚੋਣ ਰੱਖੀ ਗਈ ਸੀਗੀ ਕੰਸਰਨ ਡਿਪਾਰਟਮੈਂਟ ਵੱਲੋਂ ਜੀ।
ਜੀ।
ਸਾਨੂੰ ਇਹਨਾਂ ਵੱਲੋਂ ਇੰਟੀਮੇਸ਼ਨ ਦਿੱਤੀ ਗਈ ਸੀ ਚੋਣ ਬਾਰੇ।
ਜੀ।
ਅਸੀਂ ਆ ਜਿਹੜਾ ਹੈਗਾ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਜਿਹੜੇ ਕੀਤੇ ਸੀ, ਬਟ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੇ ਆਪਸੀ ਭਾਈਚਾਰੇ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਿਹੜੀ ਇਹਦੀ ਆਪਸੀ ਸਹਿਮਤੀ ਬਣਾ ਕੇ ਸਰਬਸੰਮਤੀ ਨਾਲ ਜਿਹੜੀ ਹੈਗੀ ਹੈ ਚੋਣ ਕਰਵਾ ਲਈ ਹੈ।
ਬਾਕੀ ਮੇਰਾ ਪਿੰਡ ਸੇਖਾ ਹੈ, ਮੈਂ ਪਲਿਆ ਤਾਂ malke ਆ ਬਾਈ। ਆਪਾਂ ਨੂੰ ਦਿਲੋਂ ਮਹਿਸੂਸ ਹੁੰਦਾ ਸੀ ਵੀ ਇੱਥੇ ਲੜਾਈ ਨਾ ਹੋਵੇ, ਵੀ ਇੱਥੇ ਮੋਹ ਪਿਆਰ ਨਾਲ ਇਸ ਸੁਸਾਇਟੀ ਚੋਣ ਹੋਵੇ, ਉਹ ਮੋਹ ਪਿਆਰ ਨਾਲ ਹੋਈ ਆ। ਬਹੁਤ ਦਿਲੋਂ ਧੰਨਵਾਦ malke ਪਿੰਡ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਮਠਾੜੂ ਤੇ ਤੁਸੀਂ ਦੇਖ ਰਹੇ ਹੋ MALWA MH TV। ਜਿਹੜਾ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦਾ ਪਿੰਡ ਹੈ malke, ਜਿਹਨੂੰ ਤੁਸੀਂ ਬੜੀ ਭਲੀ ਭਾਂਤ ਜਾਣਦੇ ਹੋ ਕਿ ਇਹ ਜਿਹੜਾ ਪਿੰਡ ਹੈ ਕਾਫੀ ਨਾਮੀ ਸ਼ਖਸੀਅਤਾਂ ਦਾ ਪਿੰਡ ਹੈ। ਜਿਵੇਂ ਜਿਹੜੇ ਸਵਰਗੀ ਗਾਇਕ ਰਾਜ ਬਰਾੜ ਹੋਏ ਨੇ, ਅਭਿਨੇਤਾ, ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਗੀਤਕਾਰ ਮੱਖਣ ਬਰਾੜ malke, ਜਿਨ੍ਹਾਂ ਦਾ ਜ਼ਿਕਰ ਅਸੀਂ ਅਕਸਰ ਗੀਤਾਂ ਦੇ ਵਿੱਚ ਸੁਣਦੇ ਹਾਂ। ਤੇ ਇੱਥੋਂ ਇਸ ਤੋਂ ਇਲਾਵਾ ਜਿਹੜੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੇ ਗੁਰ ਦਿਲਬਾਗ ਸਿੰਘ ਬਾਘਾ ਬਰਾੜ, ਜਿਨ੍ਹਾਂ ਨੇ ਅੰਤਰਰਾਸ਼ਟਰੀ ਜਿਹੜੀ ਕਬੱਡੀ ਖੇਡਾਂ ਦੇ ਵਿੱਚ ਜਿਹੜੀਆਂ ਮੱਲਾਂ ਮਾਰੀਆਂ ਨੇ, ਉਹ ਵੀ ਇਸੇ ਨਗਰ ਦੇ ਜੰਪਲ ਨੇ। ਸੋ ਇਹ ਨਗਰ ਹਮੇਸ਼ਾ ਪੰਜਾਬ ਦੇ ਜਿਹੜੇ ਇਹ ਕਹਿ ਲਈਏ ਤਾਂ ਮੋਹਰੀ ਪਿੰਡਾਂ ਦੇ ਵਿੱਚੋਂ ਰਿਹਾ, ਨਾਮਵਰ ਪਿੰਡ ਹੈ। ਸੋ ਹਮੇਸ਼ਾ ਚਰਚਾ 'ਚ ਰਹਿਣ ਵਾਲੇ ਇਸ ਪਿੰਡ ਦੇ ਵਿੱਚ ਜਿਹੜੀ ਰਾਜਨੀਤਿਕ ਖੇਤਰ ਦੇ ਵਿੱਚ ਵੀ ਆਪਾਂ ਗੱਲ ਕਰ ਲਈਏ ਤਾਂ ਹਮੇਸ਼ਾ ਚਰਚਾ ਦਾ ਵਿਸ਼ਾ ਇਹ ਪਿੰਡ ਬਣਿਆ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੀ, ਕਿਉਂਕਿ ਸਰਪੰਚੀ ਚੋਣਾਂ ਤੋਂ ਬਾਅਦ ਇਸ ਪਿੰਡ ਦੇ ਵਿੱਚ ਜਿਹੜੇ ਇਲੈਕਸ਼ਨ ਹੋਣੇ ਸੀਗੇ, ਕਿਸਾਨਾਂ ਦੀ ਸੰਸਥਾ ਜਿਹੜੀ sahekari sabha, ਉਹਨਾਂ ਦੇ ਇਲੈਕਸ਼ਨਾਂ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਜਿਹੜਾ ਭੰਬਲ ਭੂਸਾ ਲਗਾਤਾਰ ਬਣਿਆ ਹੋਇਆ ਸੀਗਾ, ਕਿਉਂਕਿ ਇੱਕ ਦੋ ਵਾਰ ਜਿਹੜੀਆਂ ਇਸ sahekari sabha ਦੀਆਂ ਚੋਣਾਂ ਨੇ ਜਿਹੜੀਆਂ ਉਹ ਮੁਲਤਵੀ ਕਰ ਦਿੱਤੀਆਂ ਜਾਂਦੀਆਂ ਨੇ ਪ੍ਰਸ਼ਾਸਨ ਦੇ ਵੱਲੋਂ, ਤੇ ਜਿਹੜੀਆਂ ਧਿਰਾਂ ਇਸ ਚੋਣ ਨਾਲ ਸੰਬੰਧਿਤ ਸੀ ਉਹਨਾਂ ਦੇ ਵੱਲੋਂ ਕਾਫੀ ਜਿਹੜੀ ਕਸ਼ਮਕਸ਼ ਚੱਲ ਰਹੀ ਸੀ ਕਿ ਇਹ ਚੋਣਾਂ ਜਿਹੜੀਆਂ ਵਾਰ-ਵਾਰ ਰੱਦ ਹੋ ਰਹੀਆਂ। ਸੋ ਸ਼ੰਕੇ ਇਹ ਵੀ ਪਾਏ ਜਾ ਰਹੇ ਸੀਗੇ ਕਿਤੇ ਨਾ ਕਿਤੇ ਕਿ ਇਹ ਰਾਜਨੀਤਿਕ ਦਬਾਅ ਦੇ ਹੇਠ ਜਿਹੜੀਆਂ ਇਹ ਚੋਣਾਂ ਵਾਰ-ਵਾਰ ਰੱਦ ਕੀਤੀਆਂ ਜਾ ਰਹੀਆਂ। ਸੋ ਇਸੇ ਮਸਲੇ ਨੂੰ ਲੈ ਕੇ ਜਿਹੜੇ ਇਸ ਨਗਰ ਦੇ ਸਰਪੰਚ ਚੁਣੇ ਗਏ ਨੇ ਜਸਵਿੰਦਰ ਸਿੰਘ ਰਾਜਾ ਬਰਾੜ, ਉਹਨਾਂ ਦੇ ਵੱਲੋਂ ਇਹਨਾਂ ਚੋਣਾਂ ਕਰਵਾਉਣ ਨੂੰ ਲੈ ਕੇ ਪਿਛਲੇ ਦਿਨੀ ਇੱਕ ਬਾਘਾ ਪੁਰਾਣਾ ਦੇ ਵਿੱਚ ਇੱਕ ਧਰਨਾ ਵੀ ਰੱਖ ਦਿੱਤਾ ਗਿਆ ਸੀ। ਉਸ ਧਰਨੇ ਤੋਂ ਬਾਅਦ ਜਿਹੜੀ ਅੱਜ ਦੀ ਜਿਹੜੀ ਤਰੀਕ ਹੈ 12 ਮਾਰਚ ਦਾ ਦਿਨ ਪ੍ਰਸ਼ਾਸਨ ਵੱਲੋਂ ਨਿਸ਼ਚਿਤ ਕਰ ਦਿੱਤਾ ਗਿਆ ਸੀ। ਸੋ ਅੱਜ 12 ਮਾਰਚ ਦਾ ਦਿਨ ਹੈ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜਾ ਅੱਜ 12 ਮਾਰਚ ਦੇ ਦਿਨ ਨੂੰ ਸੁਸਾਇਟੀ ਜਿਹੜੀ ਹੈਗੀ ਹੈ malke ਦੀ, ਉੱਥੇ ਜਿਹੜੀ ਚਹਿਲ ਪਹਿਲ ਹੈ ਉਹ ਤੁਹਾਨੂੰ ਦੇਖਣ ਨੂੰ ਦਿਖਾਈ ਦੇ ਰਹੀ ਹੈ। ਕੀ ਅੱਜ ਦੀ ਇਸ 12 ਮਾਰਚ ਦੇ ਦਿਨ ਦੇ ਵਿੱਚ ਨਿਬੜਦਾ ਹੈ, ਉਹ ਆਪਾਂ ਜਿਹੜੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ 12 ਮਾਰਚ ਦਾ ਦਿਨ ਹੈ, ਫੈਸਲੇ ਦੀ ਘੜੀ ਆਈ ਹੈ ਅੱਜ।
ਤੇ ਤਸਵੀਰਾਂ ਤੁਹਾਨੂੰ ਜਿਹੜੀਆਂ ਹੈਗੀਆਂ malke ਪਿੰਡ ਤੋਂ ਦਿਖਾ ਰਹੇ ਹਾਂ। sahekari sabha ਦੇ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਵੱਖ-ਵੱਖ ਜਿਹੜੇ ਚੋਣ ਲੜਨ ਵਾਲੇ ਜਿਹੜੇ ਉਮੀਦਵਾਰ ਹੈ ਉਹ ਵੀ ਪਹੁੰਚੇ ਹੈ, ਹੋਰ ਰਾਜਨੀਤਿਕ ਵਿਅਕਤੀ ਵੀ ਇਸ ਜਗ੍ਹਾ ਤੇ ਪਹੁੰਚੇ ਹੋਏ ਆ, ਸਰਪੰਚ ਰਾਜਾ ਬਰਾੜ ਵੀ ਇੱਥੇ ਮੌਜੂਦ ਨੇ। ਗੱਲਬਾਤ ਕਰਕੇ ਅੱਜ ਦੀ ਸਥਿਤੀ ਬਾਰੇ ਜਾਣਦੇ ਹਾਂ ਕਿ ਅੱਜ ਜਿਹੜੀ ਇਹ ਚੋਣ ਦਾ ਦਿਨ ਨਿਸ਼ਚਿਤ ਕੀਤਾ ਗਿਆ ਸੀਗਾ, ਕੀ ਨਿਬੜਦਾ ਹੈ। ਗੱਲਬਾਤ ਕਰਦੇ ਹਾਂ ਆਗੂਆਂ ਦੇ ਨਾਲ। 12 ਮਾਰਚ ਦਾ ਦਿਨ ਜਿਹੜਾ ਉਡੀਕ ਰਹੇ ਸੀ, ਸੋ ਨਵੀਂ ਅਪਡੇਟ ਜਿਹੜੀ ਹੁਣੇ-ਹੁਣੇ ਨਿਕਲ ਕੇ ਬਾਹਰ ਆਈ ਹੈ ਕਿ ਸੁਸਾਇਟੀ ਦੇ ਵਿੱਚ ਜਿਹੜੀ ਲਗਾਤਾਰ ਇਹ ਜਿਹੜੀ ਵਿਵਾਦਾਂ 'ਚ ਘਿਰੀ ਹੋਈ ਸੀਗੀ, 12 ਮਾਰਚ ਦੇ ਦਿਨ ਨੂੰ ਜਿਹੜਾ ਨੋਮੀਨੇਸ਼ਨ ਦਾ ਦਿਨ ਸੀਗਾ। ਸੋ ਅੱਜ ਜਿਹੜੀ ਖੁਸ਼ੀ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਦੋਹਾਂ ਧਿਰਾਂ ਦੇ ਵਿੱਚ ਜਿਹੜੀਆਂ ਚੋਣ ਇਹ ਲੜਨੀ ਸੀ, ਦੋਹਾਂ ਧਿਰਾਂ ਦੇ ਵੱਲੋਂ ਜਿਹੜੇ ਆਪਸੀ ਸਹਿਮਤੀ ਦੇ ਨਾਲ ਜਿਹੜੀ ਸਰਬਸੰਮਤੀ ਹੋ ਚੁੱਕੀ ਹੈ। ਸੋ ਨਵੀਂ ਅਪਡੇਟ ਨਿਕਲ ਕੇ ਹੁਣੇ-ਹੁਣੇ ਸਾਹਮਣੇ ਆਈ ਹੈ, ਕਿਉਂਕਿ 11 ਵਜੇ ਜਿਹੜਾ ਐਲਾਨ ਹੋਣਾ ਸੀਗਾ ਕਿ ਨੋਮੀਨੇਸ਼ਨ ਹੋਣੀ ਹੈ ਜਾਂ ਇਸ ਚੋਣ ਦੇ ਉੱਤੇ ਕੀ ਫੈਸਲਾ ਹੁੰਦਾ ਹੈ। ਸੋ ਨਵੀਂ ਅਪਡੇਟ ਹੁਣੇ-ਹੁਣੇ ਨਿਕਲ ਕੇ ਸਾਹਮਣੇ ਆ ਚੁੱਕੀ ਹੈ ਕਿ ਦੋਹਾਂ ਧਿਰਾਂ ਦੇ ਵੱਲੋਂ ਆਪਸੀ ਸਹਿਮਤੀ ਦੇ ਨਾਲ ਜਿਹੜਾ ਹੈਗਾ ਇਸ ਸੁਸਾਇਟੀ ਦੇ ਵਿੱਚ ਜਿਹੜੀ ਚੋਣ ਦੀ ਜਿਹੜੀ ਪ੍ਰਕਿਰਿਆ ਨੂੰ ਠੱਲਦੇ ਹੋਏ ਉਸ ਵਿਰਾਮ ਲਗਾ ਦਿੱਤਾ ਗਿਆ ਹੈ ਜਿਹੜੀ ਵਿਵਾਦਾਂ ਨੂੰ। ਸੋ ਸਰਬਸੰਮਤੀ ਹੋ ਗਈ ਹੈ। ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਲਗਾਤਾਰ ਨਜ਼ਰ ਬਣੀ ਹੋਈ ਸੀ ਕਿ ਇਸ ਪਿੰਡ ਦੇ ਵਿੱਚ ਜਿਹੜੀ ਵਿਵਾਦ ਵਾਲੀ ਚੋਣ ਹੈ, ਉਹਦੇ ਤੇ ਜਿਹੜਾ ਵਿਰਾਮ ਲੱਗਾ ਹੈ। ਸੋ ਜਿਹੜੇ ਵੱਖ-ਵੱਖ ਰਾਜਸੀ ਜਿਹੜੇ ਆਗੂ ਇੱਥੇ ਪਹੁੰਚੇ ਸੀ, ਉਹਨਾਂ ਦੀ ਸਹਿਮਤੀ ਦੇ ਨਾਲ ਇਸ ਸੁਸਾਇਟੀ ਦੇ ਵਿੱਚ ਦੋਹਾਂ ਧਿਰਾਂ ਦੇ ਵੱਲੋਂ ਸਰਬਸੰਮਤੀ ਕਰ ਲਈ ਗਈ ਹੈ। ਸੋ ਗੱਲਬਾਤ ਕਰਾਂਗੇ ਅਧਿਕਾਰੀਆਂ ਦੇ ਨਾਲ ਕਿ ਕਿਹੜੇ ਜਿਹੜੀ ਧਿਰ ਦੇ ਕਿੰਨੇ ਮੈਂਬਰ ਬਣੇ ਨੇ, ਕੌਣ ਪ੍ਰਧਾਨ ਬਣਿਆ ਹੈ ਤੇ ਕਿਸ ਦੇ ਹਿੱਸੇ ਆਈ ਹੈ ਜਿਹੜੀ ਵਾਈਸ ਪ੍ਰਧਾਨ ਦੀ ਪਦ। ਗੱਲਬਾਤ ਕਰਾਂਗੇ ਅਧਿਕਾਰੀਆਂ ਦੇ ਨਾਲ ਕਿਹੜੇ ਧਿਰ ਨੂੰ ਕਿੰਨੇ ਮੈਂਬਰ ਤੇ ਕਿੰਨੇ ਅਹੁਦੇਦਾਰ ਮਿਲੇ ਨੇ।
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦਾ, ਉਸ ਤੋਂ ਬਾਅਦ ਧੰਨਵਾਦ ਕਰਦਾ ਬਾਈ ਅੰਮ੍ਰਿਤਪਾਲ ਸਿੰਘ ਐਮਐਲਏ ਸਾਹਿਬ ਦਾ, ਕਿਉਂਕਿ ਸਾਡੀ ਜਿਹੜੀ ਸੁਸਾਇਟੀ ਦੀ ਚੋਣ ਆ 13 ਮਹੀਨੇ ਤੋਂ ਲਟਕ ਰਹੀ ਸੀ ਅਤੇ ਪਹਿਲਾਂ ਵੀ ਇੱਕ ਵਾਰੀ ਪੋਸਟਪੋਂਡ ਹੋ ਗਈ ਸੀ, ਦੁਬਾਰਾ ਫੇਰ ਹੁਣ ਉਹਦੇ ਪੋਸਟਪੋਂਡ ਕਰਤੀ ਸੀ। ਚਲੋ ਮੀਡੀਆ ਨੇ ਸਹਿਯੋਗ ਕਰਿਆ, ਅਸੀਂ ਵੀ ਥੋੜ੍ਹੀ ਜਿਹੀ ਮਿਹਨਤ ਕਰੀ, ਜੱਦੋ ਜਹਿਦ ਕਰਕੇ ਚੱਲ ਅਸੀਂ ਚੋਣ ਰਖਾ ਲਈ। ਅਤੇ ਅਸੀਂ ਉੱਦਾਂ ਵੀ ਕਿਹਾ ਸੀਗਾ ਵੀ ਅਸੀਂ ਇਹ ਨਹੀਂ ਚਾਹੁੰਦੇ ਵੀ ਇਹਨੂੰ ਕੋਈ ਪੋਲੀਟੀਕਲ ਰੰਗ ਦੇਣਾ, ਜਾਂ ਅਸਲ ਦੇ ਵਿੱਚ ਜਿਹੜੀਆਂ ਸੰਸਥਾਵਾਂ ਸੁਸਾਇਟੀ ਆ, ਇਹ ਹੈ ਹੀ ਇੱਕ ਕਿਸਾਨਾਂ ਦਾ ਸੰਸਥਾ ਵਾ, ਇਹ 'ਚ ਪੋਲੀਟੀਕਲ ਇਨਵੋਲਵਮੈਂਟ ਨਹੀਂ ਚਾਹੀਦੀ। ਸਾਡੇ ਪਿੰਡ ਦੀ ਜਿਹੜੀ ਚੋਣ ਹੋਈ ਆ ਉਸੇ ਤਰ੍ਹਾਂ ਹੋਈ ਆ। ਸਾਡੇ ਵਿੱਚ ਆਲ ਗਰੁੱਪ ਦੇ ਵਿੱਚ ਅਕਾਲੀ ਦਲ ਵੀ ਆ, ਕਾਂਗਰਸ ਵੀ ਆ, ਆਮ ਆਦਮੀ ਪਾਰਟੀ ਵੀ ਆ, ਸਾਰਿਆਂ ਗਰੁੱਪਾਂ ਦੇ ਬੰਦੇ ਆ। ਕੋਈ ਐਂ ਨਹੀਂ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਅਤੇ ਆਮ ਆਦਮੀ ਪਾਰਟੀ ਨੇ ਆਪਦੇ ਬੰਦੇ ਬਣਾ ਲਏ। ਇਵੇਂ ਹੀ ਸਾਡੀ ਮੀਤ ਪ੍ਰਧਾਨ ਦੀ ਚੋਣ ਹੋਈ ਆ, ਪ੍ਰਧਾਨ ਦੀ ਚੋਣ ਹੋਈ ਆ। ਹੁਣ ਜਿਹੜੀ ਪ੍ਰਧਾਨ ਦੀ ਚੋਣ ਹੋਈ ਆ, ਅਸੀਂ ਇਹੀ ਕਹਿੰਦੇ ਵੀ 2012 ਦੇ ਜਿਹੜੇ ਵਰਕਰ ਤੁਰੇ ਫਿਰਦੇ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ। ਅਤੇ ਸੇਮ ਹੋਇਆ ਵੀ ਸਾਰਿਆਂ ਨਾਲੋਂ ਪਹਿਲਾਂ ਪਰਮਿੰਦਰ ਤੁਰਿਆ ਸੀ ਪਿੰਦਾ ਮਲਕਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਨਾਲ, ਅਤੇ ਅੱਜ ਅਸੀਂ ਇਹਨੂੰ ਪ੍ਰਧਾਨ ਬਣਾਇਆ।
ਪ੍ਰਧਾਨ ਜੀ, ਇੱਕ ਤੁਸੀਂ ਗੱਲ ਕਰ ਰਹੇ ਹੋ ਹੁਣੇ ਕਿ ਭਾਈਚਾਰੇ ਸਾਂਝ, ਪਾਰਟੀ ਵਿੱਚ ਉੱਪਰ ਉੱਠ ਕੇ ਭਾਈਚਾਰੇ ਸਾਂਝ ਦਾ ਇੱਕ ਵਧੀਆ ਮੈਸੇਜ ਦਿੱਤਾ, ਇਸ ਨੂੰ ਲੈ ਕੇ ਹੋਰ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਤੇ ਧੰਨਵਾਦ ਕਰਨਾ ਚਾਹੁੰਦਾ, ਜਿੰਨਾ ਮਤਲਬ ਮੇਰੇ ਕੋਲ ਸ਼ਬਦ ਨਹੀਂ ਪਿੰਡ ਵਾਲਿਆਂ ਦਾ ਧੰਨਵਾਦ ਕਰਨ ਵਾਸਤੇ। ਤੇ ਬਾਕੀ ਬਾਈ ਜੀ ਇੱਧਰ ਇਹਨਾਂ ਦਾ, ਸਾਡੇ ਬਲਾਕ ਪ੍ਰਧਾਨਾਂ ਦਾ, ਸਰਪੰਚ ਸਾਹਿਬ ਦਾ, ਸਾਡੇ ਸਰਪੰਚ ਸਾਹਿਬ ਸਰਦਾਰ ਕੁਲਦੀਪ ਸਿੰਘ ਦਾ ਵੀ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦੇ ਕੇ ਤੇ ਇਸ ਚੋਣ ਨੂੰ ਸਿਰੇ ਚਾੜ੍ਹਿਆ।
ਬਾਕੀ ਮੇਰਾ ਪਿੰਡ ਸੇਖਾ ਹੈ, ਮੈਂ ਪਲਿਆ ਤਾਂ malke ਆ ਬਾਈ। ਆਪਾਂ ਨੂੰ ਦਿਲੋਂ ਮਹਿਸੂਸ ਹੁੰਦਾ ਸੀ ਵੀ ਇੱਥੇ ਲੜਾਈ ਨਾ ਹੋਵੇ, ਵੀ ਇੱਥੇ ਮੋਹ ਪਿਆਰ ਨਾਲ ਇਸ ਸੁਸਾਇਟੀ ਚੋਣ ਹੋਵੇ। ਉਹ ਮੋਹ ਪਿਆਰ ਨਾਲ ਹੋਈ ਆ। ਬਹੁਤ ਦਿਲੋਂ ਧੰਨਵਾਦ malke ਪਿੰਡ ਦਾ।
ਕਲੱਬ ਪ੍ਰਧਾਨ ਬਲਜੀਤ ਸਿੰਘ ਜਿਹੜੇ ਇਸ ਚੋਣ ਪ੍ਰਕਿਰਿਆ ਤੇ ਸਵੇਰ ਤੋਂ ਅੱਜ ਨਜ਼ਰ ਰੱਖ ਰਹੇ ਸੀ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਅੱਜ ਦੀ ਚੋਣ ਸੰਬੰਧੀ ਕੀ ਆਪਦੇ ਵਿਚਾਰ ਰੱਖਣਗੇ।
ਸਭ ਤੋਂ ਪਹਿਲਾਂ ਤਾਂ ਅਸੀਂ ਮਠਾੜੂ ਸਾਹਿਬ ਤੋਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਡੀ ਸੁਸਾਇਟੀ ਦੀ ਚੋਣ ਨੂੰ ਤੁਸੀਂ ਕਵਰ ਕਰਨ ਆਏ। ਬਾਕੀ ਸਾਡੇ ਸਰਪੰਚ ਸਾਹਿਬ ਪਿੰਡ ਦੇ ਆ, ਸਾਰੇ ਪਿੰਡ ਦੇ ਮੋਹਤਬਾਰ ਬੰਦੇ ਆ, ਸਾਰਿਆਂ ਨੇ ਬੈਠ ਕੇ ਬਹੁਤ ਵਧੀਆ ਇਹ ਫੈਸਲਾ ਲਿਆ, ਬਹੁਤ ਵਧੀਆ ਉਪਰਾਲਾ ਇਹ ਵੀ ਸੁਸਾਇਟੀ ਦੀ ਚੋਣ ਹੋਈ ਹੈ, ਜਿਹਦੀ ਅਸੀਂ ਸਾਡੀ ਸਰਬਸੰਮਤੀ ਨਾਲ ਚੋਣ ਹੋਈ ਹੈ। ਕੁਝ ਕੁ ਸਾਡੀ ਸੁਸਾਇਟੀ ਦੇ ਅਧੂਰੇ ਕੰਮ ਆ ਕਾਫੀ, ਜਿਵੇਂ ਚਾਰ ਦੁਆਰੀ, ਇੱਕ ਅਸੀਂ ਚਾਹੁੰਦੇ ਵੀ ਪਿੰਡ ਦੇ ਵਿੱਚ ਪੈਟਰੋਲ ਪੰਪ ਵੀ ਲੱਗੇ, ਇੱਕ ਸੰਦਾਂ ਵਗੈਰਾ ਵਾਸਤੇ ਸ਼ੈੱਡ ਵਗੈਰਾ ਹੈ ਨਹੀਂ ਗੇ। ਵੀ ਇਹ ਚੀਜ਼ਾਂ ਜੇ ਅਸੀਂ ਸਰਬਸੰਮਤੀ ਨਾਲ ਸਾਡੀ ਚੋਣ ਹੋਈ ਹੈ, ਸਾਡਾ ਸਾਰੇ ਨਗਰ ਦਾ ਤਾਲਮੇਲ ਹੈ, ਤਾਂ ਹੀ ਇਹ ਚੀਜ਼ਾਂ ਸੰਭਵ ਹੋ ਸਕਦੀਆਂ, ਤਾਂ ਹੀ ਅਸੀਂ ਸੁਸਾਇਟੀ ਨੂੰ ਅੱਗੇ ਲਿਜਾ ਸਕਦੇ ਹਾਂ।
ਕਿਹੜੀਆਂ ਕਿਹੜੀਆਂ ਜਿਹੜੀਆਂ ਸੁਸਾਇਟੀ ਦੇ ਵਿੱਚ ਹੋਰ ਘਾਟਾਂ ਨੇ ਜਿਹੜੀਆਂ ਲੱਗਦੀਆਂ ਤੁਹਾਨੂੰ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪੂਰੀਆਂ ਕਰਨ ਦੀ ਲੋੜ ਹੈ? ਬਾਈ ਜੀ, ਕੀ ਕਹੋਗੇ?
ਅਸੀਂ ਤਾਂ ਪਹਿਲਾਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ, ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਕਮੇਟੀ ਬਣਾਈ ਆ, ਕਿਉਂਕਿ ਜੇਕਰ ਸਰਬਸੰਮਤੀ ਨਾਲ ਇਹੋ ਜਿਹੀਆਂ ਕਮੇਟੀਆਂ ਬਣਨੀਆਂ ਤਾਂ ਹੀ ਇਹ ਜਿਹੜੇ ਕੰਮ ਆਏ ਫੇਰ ਹੀ ਹੋਣਗੇ। ਤੇ ਉਹ ਸਾਡੇ ਬਹੁਤ ਵਧੀਆ ਉਪਰਾਲਾ ਸਾਰਿਆਂ ਨੇ ਕੀਤਾ, ਨਗਰ ਨੇ ਵਧੀਆ ਕੰਮ ਕੇ ਕਮੇਟੀ ਬਣਾ ਕੇ ਤੇ ਵਧੀਆ ਇਹਨਾਂ ਨੇ ਉਪਰਾਲਾ ਕਰਕੇ ਕੀਤਾ। ਤੇ ਸਾਨੂੰ ਵੀ ਇਹ ਕਮੇਟੀ ਤੋਂ ਆਸ ਹੈਗੀ ਆ ਵੀ ਬਹੁਤ ਵਧੀਆ ਕੰਮ ਕਰਨਗੇ ਇਹ। ਬਾਕੀ ਅਸੀਂ ਇਹਨਾਂ ਦਾ ਸਹਿਯੋਗ ਕਰਾਂਗੇ ਜਿੰਨਾ ਵੀ ਹੋਊਗਾ ਤੇ ਇਹਨਾਂ ਦੇ ਨਾਲ ਖੜਾਂਗੇ। ਜੋ ਵੀ ਕੰਮ ਅਧੂਰੇ ਆ, ਚਾਰ ਦੀਵਾਰੀ ਕਰਨ ਵਾਲੀ ਆ, ਸ਼ੈੱਡ ਆ, ਕੋਈ ਸੰਦ ਟੁੱਟੇ ਭੱਜੇ ਜਿਹੜੇ ਉਹਨਾਂ ਨੂੰ ਠੀਕ ਕਰਵਾ ਕੇ ਨਵੇਂ ਲਿਆ ਕੇ ਪੂਰੀ ਸੁਸਾਇਟੀ ਨੂੰ ਕਾਮਯਾਬ ਕਰਾਂਗੇ। ਪਹਿਲਾਂ ਵੀ ਕਮੇਟੀ ਨੇ ਵਧੀਆ ਕੰਮ ਕੀਤਾ, ਹੁਣ ਵੀ ਅਸੀਂ ਕਹਿੰਦੇ ਆ ਵੀ ਇਹ ਕਮੇਟੀ ਵਧੀਆ ਕਰੇਗੀ।
ਜਿਵੇਂ ਜਿਵੇਂ ਪਿਛਲੇ ਜਿਹੜੇ ਸਮੇਂ ਤੋਂ ਲੈ ਕੇ ਕੁਛ ਜਿਹੜੀਆਂ ਅੜਚਣਾਂ ਜਿਹੀਆਂ ਸੀਗੀਆਂ ਬਣੀਆਂ ਹੋਈਆਂ, ਸਰਬਸੰਮਤੀ ਹੋਈ ਹੈ ਪਿੰਡ ਦੇ ਵਿੱਚ, ਕਿਸ ਤਰ੍ਹਾਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਵੀ ਇਸ ਸੁਸਾਇਟੀ ਦੀ ਤਰੱਕੀ ਹੋਣ ਦੀ ਸੰਭਾਵਨਾ ਹੈ?
ਤਰੱਕੀ ਤਾਂ ਹੋਣੀ ਹੈ ਜੀ, ਸਰਬਸੰਮਤੀ ਬਹੁਤ ਵਧੀਆ ਢੰਗ ਨਾਲ ਹੋਈ, ਸਾਰੇ ਪਿੰਡ ਦੇ ਸਹਿਯੋਗ ਨਾਲ ਹੋਈ ਆ। ਤਰੱਕੀ ਤਾਂ ਆਟੋਮੈਟਿਕ ਸੁਸਾਇਟੀ ਦੀ ਹੋਊਗੀ ਜੀ।
ਜਿਸ ਤਰ੍ਹਾਂ ਸਰਪੰਚ ਸਾਹਿਬ ਵੀ ਖੜ੍ਹੇ ਨੇ, ਸਰਪੰਚ ਸਾਹਿਬ, ਜਿਹੜੀਆਂ ਆਉਣ ਪਹਿਲਾਂ ਜਿਹੜੀਆਂ ਕੁਛ ਅੜਕਲਾਂ ਬਣੀਆਂ ਸੀਗੀਆਂ, ਕਿਉਂਕਿ ਅਕਸਰ ਪਿੰਡਾਂ ਦੇ ਵਿੱਚ ਜਿਵੇਂ ਆਪਾਂ ਪੁਰਾਣੀਆਂ ਕਹਾਵਤਾਂ ਹੈ ਕਿ ਜਿੱਥੇ ਦੋ ਭਾਂਡੇ ਹੁੰਦੇ ਉਹ ਖੜਕਦੇ ਹੀ ਰਹਿੰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਉਹ ਕੜਵਾਹਟ ਜਿਹੜੀ ਅੱਜ ਨਗਰ ਨੇ ਖਤਮ ਕੀਤੀ ਹੈ, ਖਤਮ ਕਰਕੇ ਜਿਹੜੇ ਆਪਸੀ ਭਾਈਚਾਰਕ ਦਾ ਜਿਹੜਾ ਸੁਨੇਹਾ ਹੈ ਉਹ ਵਧੀਆ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੋਈ ਤੁਹਾਨੂੰ ਹੈਗੀ ਇਸ ਤਰ੍ਹਾਂ ਦੀ ਗੱਲ ਲੱਗਦੀ ਹੈ ਵੀ ਜਿਹੜੀ ਹੋਰ ਪਿੰਡ ਦੇ ਵਿੱਚ ਜਿਹੜਾ ਮਾਹੌਲ ਨੂੰ ਠੀਕ ਕਰਨ ਵਾਸਤੇ ਜਿਹੜੀ ਹੋਰ ਕੋਈ ਕਦਮ ਪੱਟਣ ਦੀ ਲੋੜ ਹੋਵੇ?
ਇਹ ਤਾਂ ਹਮੇਸ਼ਾ ਹੀ ਆ, ਜਦੋਂ ਕੋਈ ਸਰਬਸੰਮਤੀ ਹੁੰਦੀ ਆ ਤੇ ਪਿੰਡ ਸ਼ਾਂਤ ਹੁੰਦਾ। ਅਸੀਂ ਤਾਂ ਪਹਿਲਾਂ ਪੰਚਾਇਤ ਮੌਕੇ ਵੀ ਚਾਹੁੰਦੇ ਸੀ, ਕੋਸ਼ਿਸ਼ ਕੀਤੀ ਸੀ ਵੀ ਸਰਬਸੰਮਤੀ ਹੋ ਜੇ, ਚਲੋ ਕੁਛ ਕਾਰਨਾਂ ਕਰਕੇ ਰਹਿ ਗਈ, ਪਰ ਅੱਗੇ ਨੂੰ ਹੁਣ ਸੁਧਾਰ ਹੋਇਆ। ਅੱਜ ਸਾਰੇ ਹੀ ਜਿਹੜੇ ਜਿੱਤੇ ਹਾਰੇ ਸਾਰੇ ਉਮੀਦਵਾਰ ਇਕੱਠੇ ਹੋਏ, ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ। ਆਉਣ ਵਾਲੇ ਟਾਈਮ 'ਚ ਵੀ ਦੀਦਾ ਜਿਹੜਾ ਕੋਈ ਕਾਰਜ ਹੋਇਆ ਕਰੂ ਸਰਬਸੰਮਤੀ ਹੋਇਆ ਕਰੂਗਾ। ਇਹੀ ਆਸ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਇਹੋ ਜਿਹੇ ਕਾਰਜ ਕਰਿਆ ਕਰਨ। ਅੱਜ ਵੀ ਜੋ ਹੋਇਆ, ਸਾਰੀ ਸੁਸਾਇਟੀ ਵਾਲੇ ਜਿੰਨੇ ਮੈਂਬਰ ਬਣੇ ਆ, ਇਹਨਾਂ ਨੂੰ ਵੀ ਮੈਂ ਬਹੁਤ ਵਧਾਈ ਦਿੰਦਾ, ਪ੍ਰਧਾਨ ਸਾਹਿਬ ਨੂੰ ਵੀ, ਸਾਰੇ ਨਗਰ ਦਾ ਹੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਹਿਯੋਗ ਦੇ ਕੇ ਇਹ ਕੀਤਾ। ਆਉਣ ਵਾਲੇ ਸਮੇਂ 'ਚ ਵੀ ਉਮੀਦ ਆ, ਇਹੀ ਰੱਖਦੇ ਹਾਂ ਵੀ ਕੋਈ ਹੋਰ ਵੀ ਇਲੈਕਸ਼ਨ ਹੋਊਗਾ ਤਾਂ ਉਹਨੂੰ ਇਸੇ ਸ਼ਾਂਤਮਈ ਢੰਗ ਨਾਲ ਹੋਇਆ ਕਰੂਗਾ।
ਸਰ, ਇੱਥੇ ਮਤਲਬ 11 ਮੈਂਬਰੀ ਕਮੇਟੀ ਚੁਣੀ ਜਾਣੀ ਸੀ ਅਤੇ ਆਪਣੇ 11 ਉਮੀਦਵਾਰਾਂ ਨੇ ਹੀ ਫਾਰਮ ਭਰੇ ਨੇ ਅਤੇ ਕਿਸੇ ਵੀ ਉਮੀਦਵਾਰ ਵੱਲੋਂ ਕੋਈ ਵੀ ਇਤਰਾਜ਼ ਸਾਨੂੰ ਮਿਲਿਆ ਨਹੀਂ। ਠੀਕ ਹੈ, ਇਸ ਕਰਕੇ ਵੀ ਜਿਸ ਹਿਸਾਬ ਨਾਲ ਚੋਣ ਪ੍ਰੋਗਰਾਮ ਪ੍ਰਵਾਨ ਹੋਇਆ ਸੀ, ਉਸ ਹਿਸਾਬ ਨਾਲ ਹੀ 11 ਮੈਂਬਰੀ ਕਮੇਟੀ ਚੁਣੀ ਜਾ ਚੁੱਕੀ ਹੈ। ਠੀਕ ਹੈ, ਵੀ ਇਹ ਤੋਂ ਇਲਾਵਾ ਵੀ ਅਸੀਂ ਬਸ ਕਮੇਟੀ ਨੂੰ ਇਹ ਕਹਿਣਾ ਚਾਹਵਾਂਗੇ ਆਪਦਾ ਕੰਮ ਇਮਾਨਦਾਰੀ ਨਾਲ ਕਰੇ ਅਤੇ ਸੋਸਾਇਟੀ ਨੂੰ ਅੱਗੇ ਤਰੱਕੀਆਂ 'ਤੇ ਲੈ ਕੇ ਜਾਵੇ।
ਜੋ ਅੱਜ ਨੋਮੀਨੇਸ਼ਨ ਦਾ ਦਿਨ ਸੀਗਾ, ਜਿਵੇਂ 12 ਮਾਰਚ ਨੂੰ ਦੱਸਿਆ ਗਿਆ ਸੀ ਕਿ ਨੋਮੀਨੇਸ਼ਨ ਹੋਣੀ ਹੈ ਤੇ ਉਸ ਤੋਂ ਬਾਅਦ ਜਿਹੜੀ 13 ਮਾਰਚ ਨੂੰ ਚੋਣ ਹੋਣੀ, ਉਹਦਾ ਜਿਹੜਾ ਕੀ ਫਾਈਨਲ ਰਿਜ਼ਲਟ ਕੀ?
ਫਾਈਨਲ ਨਤੀਜਾ ਇਹ ਹੈ ਸਰ ਵੀ ਜਿਵੇਂ 11 ਮੈਂਬਰੀ ਕਮੇਟੀ ਚੁਣੀ ਜਾਣੀ ਸੀ ਅਤੇ 11 ਮੈਂਬਰਾਂ ਨੇ ਹੀ ਫਾਰਮ ਭਰੇ, ਇਸ ਕਰਕੇ ਜਿਹੜੀ ਅੱਜ ਹੀ ਇਹ ਚੋਣ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ ਅਤੇ ਮਤਲਬ 11 ਮੈਂਬਰੀ ਕਮੇਟੀ ਸਰਬਸੰਮਤੀ ਨਾਲ ਚੁਣੀ ਜਾ ਚੁੱਕੀ ਹੈ।
ਚੋਣ ਦੌਰਾਨ ਅਮਨ ਸ਼ਾਂਤੀ ਦੀ ਬਹਾਲੀ ਦੇ ਲਈ SHO Samalsar Janakraj ਜੀ ਇੱਥੇ ਪਹੁੰਚੇ ਹੋਏ ਨੇ। ਪੁੱਛਦੇ ਉਹਨਾਂ ਤੋਂ ਅੱਜ ਦੀ ਚੋਣ ਪ੍ਰਕਿਰਿਆ ਦੇ ਵਿੱਚ ਕਿਸ ਤਰ੍ਹਾਂ ਦੇ ਇੰਤਜ਼ਾਮ ਸਨ ਤੇ ਕੀ ਕਹਿਣਾ ਚਾਹੁੰਦੇ ਨੇ?
ਅੱਜ malke ਕੋਆਪਰੇਟਿਵ ਸੁਸਾਇਟੀ ਦੀ ਜਿਹੜੀ ਹੈਗੀ ਹੈ ਚੋਣ ਰੱਖੀ ਗਈ ਸੀਗੀ ਕੰਸਰਨ ਡਿਪਾਰਟਮੈਂਟ ਵੱਲੋਂ ਜੀ।
ਜੀ।
ਤੇ ਸਾਨੂੰ ਇਹਨਾਂ ਵੱਲੋਂ ਇੰਟੀਮੇਸ਼ਨ ਦਿੱਤੀ ਗਈ ਸੀ ਚੋਣ ਬਾਰੇ।
ਜੀ।
ਅਸੀਂ ਜਿਹੜਾ ਹੈਗਾ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਜਿਹੜੇ ਕੀਤੇ ਸੀ, ਬਟ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੇ ਆਪਸੀ ਭਾਈਚਾਰੇ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਿਹੜੀ ਇਹਦੀ ਆਪਸੀ ਸਹਿਮਤੀ ਬਣਾ ਕੇ ਸਰਬਸੰਮਤੀ ਨਾਲ ਜਿਹੜੀ ਹੈਗੀ ਹੈ ਚੋਣ ਕਰਵਾ ਲਈ ਹੈ। ਚੋਣ ਪ੍ਰਕਿਰਿਆ ਦੌਰਾਨ ਕੋਈ ਵੀ ਮਤਲਬ ਕਿਸੇ ਕਿਸਮ ਦੀ ਕੋਈ ਮੁਸ਼ਕਿਲ ਨਹੀਂ ਆਈ ਹੈ, ਸਾਰਾ ਠੀਕ ਠਾਕ ਹੋ ਗਿਆ। ਇਹਨਾਂ ਨੇ ਮੈਂਬਰ ਵਗੈਰਾ ਚੁਣ ਲਏ ਨੇ ਆਪਦੇ ਤੇ ਅੱਗੇ ਫਰਦਰ ਜਿਹੜੀ ਇਹਨਾਂ ਦੀ ਹੈਗੀ ਉਹ ਪ੍ਰੋਸੀਡਿੰਗ ਚੱਲ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ।
ਇਹ ਦੇਖੋ ਜੀ, ਸਾਰੇ ਪਿੰਡ ਨੇ ਬਹੁਤ ਵਧੀਆ ਸਾਥ ਦਿੱਤਾ, ਸਾਰੇ ਮੋਹਤਬਾਰ ਸੱਜਣਾ ਨੇ, ਸਾਰਿਆਂ ਨੇ ਜਾਣੀ ਕਿ ਕੋਈ ਇਤਰਾਜ਼ ਨਹੀਂ ਜਤਾਇਆ ਗਿਆ। ਵਧੀਆ ਸੋਸਾਇਟੀ ਦੀ ਚੋਣ ਹੋਈ ਆ। ਸਾਰੇ ਸਾਡੇ ਬੰਦੇ ਜਾਣੀ ਕਿ ਵਧੀਆ ਕੰਮ ਕਰਨ ਵਾਲੇ ਆ, ਰਲ ਮਿਲ ਕੇ ਕਰਨ ਵਾਲੇ ਆ। ਨੌਜਵਾਨ ਮੁੰਡੇ ਵੀ ਲਏ ਆ ਵਿੱਚੋਂ, ਜਿਵੇਂ ਆਪਣੇ ਪਰਮਿੰਦਰ ਜੀ, ਮਨਪ੍ਰੀਤ ਸਿੰਘ ਸਰ ਨੌਜਵਾਨ ਆ, ਇਹ ਮਿਲ ਜੁਲ ਕੇ ਵਧੀਆ ਕੰਮ ਕਰਨਗੇ। ਧੰਨਵਾਦ।
ਨਗਰ ਦੇ ਵਿੱਚ ਜਿਸ ਤਰ੍ਹਾਂ ਦੀਆਂ ਪਹਿਲਾਂ ਕੋਈ ਅੜਚਨਾਂ ਬਣੀਆਂ ਸੀ, ਉਹ ਸਾਰੀ ਠੀਕ ਠਾਕ ਹੋ ਗਿਆ?
ਹਾਂਜੀ, ਉਹ ਪਹਿਲਾਂ ਵੀ ਠੀਕ ਸੀ, ਕੋਈ ਇੱਦਾਂ ਦੀ ਕੋਈ ਗੱਲ ਸੀ, ਮਾੜੇ ਮੋਟੇ ਹੁੰਦੇ ਰਹਿੰਦੇ ਮਨ ਮੁਟਾਵ, ਉੱਦਾਂ ਦੀ ਹੋਰ ਕੋਈ ਵੱਡੀ ਗੱਲ ਨਹੀਂ ਸੀ।
ਸੋ ਇਹ ਸੀ ਟਿੱਕੂ malke, ਜਿਨ੍ਹਾਂ ਨੇ ਜਿਹੜਾ ਪਿਛਲੀਆਂ ਜਿਹੜੀਆਂ ਚੱਲ ਰਹੀਆਂ ਅਟਕਲਾਂ ਨੂੰ ਵੀ ਜਿਹੜਾ ਇੱਥੇ ਵਿਰਾਮ ਦਿੱਤਾ ਹੈ ਕਿ ਪਿੰਡ ਦੇ ਵਿੱਚ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਕੀਤੀਆਂ ਜਾ ਰਹੀਆਂ ਸੀ, ਉਹ ਸਾਰੀਆਂ ਨੂੰ ਅੱਜ ਠੱਲ ਪਈ ਹੈ ਤੇ ਅੱਜ ਖੁਸ਼ੀ ਦੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਕਿ ਸੁਸਾਇਟੀ ਦੀ ਜਿਹੜੀ ਚੋਣ ਹੈ ਉਹ ਪਿੰਡ mallke ਦੇ ਵਿੱਚ ਸਰਬਸੰਮਤੀ ਹੋ ਚੁੱਕੀ ਹੈ। ਸੋ ਪ੍ਰਧਾਨ, ਮੀਤ ਪ੍ਰਧਾਨ ਸਾਰੇ ਜਿਹੜੇ ਨਿਯੁਕਤ ਕਰ ਦਿੱਤੇ ਗਏ ਨੇ, ਉਹਨਾਂ ਵਾਸਤੇ ਵੀ ਜਿਹੜੀ ਪੂਰੀ ਸਹਿਮਤੀ ਹੋ ਚੁੱਕੀ ਹੈ। ਸੋ ਤੁਸੀਂ ਦੇਖ ਰਹੇ ਸੀ Malwa MH TV, ਮੈਂ ਜਗਰੂਪ ਸਿੰਘ ਮਠਾੜੂ, ਪਿੰਡ mallke.